ਐਲਾਨ ਕੀਤਾ ਹੈ, ਜਿਹੜੇ ਕਿਸਾਨ ਵੀਰ ਸਹਾਇਕ ਧੰਦੇ ਦੇ ਵਜੋਂ ਦੁੱਧ ਉਤਪਾਦਨ ਕਰਦੇ ਨੇ, ਜੇਕਰ ਉਹ ਆਪਣਾ ਉਤਪਾਦਿਤ ਦੁੱਧ, ਦੁਧਾਰੂ ਪਸ਼ੂਆਂ ਤੋਂ ਲਿਆ ਹੋਇਆ ਦੁੱਧ ਕੋਆਪਰੇਟਿਵ ਸੁਸਾਇਟੀਆਂ 'ਚ ਪਾਉਂਦੇ ਨੇ, ਤਾਂ ਉਹਨਾਂ ਦੀ ਬਣਦੀ ਜੋ ਫੈਟ ਦੇ ਅਕੋਰਡਿੰਗ ਜਾਂ ਕੁਆਲਿਟੀ ਦੇ ਅਕੋਰਡਿੰਗ ਜੋ ਉਹਨਾਂ ਨੂੰ ਦੁੱਧ ਦੀ ਪੇਮੈਂਟ ਹੋਣੀ ਹੈ ਪਰ ਲੀਟਰ, ਉਸ ਤੋਂ ਇਲਾਵਾ 5 ਰੁਪਏ ਪਰ ਲੀਟਰ ਸਬਸਿਡੀ ਵੀ ਦਿੱਤੀ ਜਾਏਗੀ। ਇਹ ਇੱਕ ਚੰਗੀ ਪਹਿਲ ਹੈ। ਇਹਦੇ ਨਾਲ ਅਸਾਮ ਰਾਜ ਦੇ ਲਗਭਗ 20,000 ਤੋਂ ਵੱਧ ਕਿਸਾਨਾਂ ਨੂੰ, ਜੋ ਦੁੱਧ ਉਤਪਾਦਨ ਕਰਦੇ ਨੇ, ਉਹਨਾਂ ਨੂੰ ਲਾਭ ਹੋਣ ਜਾ ਰਿਹਾ ਹੈ। ਤੇ ਆਸ ਕਰਦੇ ਹਾਂ ਕਿ ਇਸ ਪਹਿਲ ਨੂੰ ਵੇਖਦਿਆਂ ਹੋਇਆਂ ਹੋ ਸਕਦਾ ਹੈ ਭਵਿੱਖ ਦੇ ਵਿੱਚ ਕੁਝ ਹੋਰ ਸਟੇਟਸ ਵੀ ਇਸ ਪਾਲਿਸੀ ਨੂੰ ਅਪਣਾਉਣ ਤੇ ਕਿਸਾਨਾਂ ਦੇ ਹਿੱਤ ਵਿੱਚ ਇਸ ਤਰ੍ਹਾਂ ਦੀ ਸਬਸਿਡੀ ਦਾ ਐਲਾਨ ਕਰਨ। ਇਸ ਤਰ੍ਹਾਂ ਦੀ ਜਾਣਕਾਰੀ ਲੈ ਕੇ ਫਿਰ ਤੁਹਾਡੇ ਨਾਲ ਮੁਖਾਤਿਬ ਹੋਵਾਂਗੇ। ਫਿਲਹਾਲ ਦੇ ਲਈ ਆਗਿਆ ਦਿਓ। ਧੰਨਵਾਦ।